ਮੇਰਾ ਨਾਮ ਹਰੀਸ਼ ਹੈ ਜੀ।
ਹਰੀਸ਼ ਜੀ, ਕੀ ਹੋਇਆ ਤੁਹਾਡੇ ਨਾਲ?
ਸਰ, ਮੈਂ ਨੋਰਮਲੀ ਜਿਵੇਂ ਆਉਂਦਾ ਬੈਂਕ ਡੇਲੀ ਅਤੇ ਮੈਂ ਉਸੇ ਟਾਈਮ 'ਤੇ ਆਪਣਾ ਨੌ ਸਵਾ ਨੌ ਵਜੇ ਵਿੱਚ ਬੈਂਕ ਆਇਆ ਅਤੇ ਮੈਂ ਆਪਣੀ ਬਾਈਕ ਬੈਂਕ ਦੇ ਬਾਹਰ ਖੜ੍ਹੀ ਕਰਤੀ ਅਤੇ 10:30 11 ਵਜੇ ਮੈਂ ਵਾਪਸ ਦੇਖਿਆ ਤਾਂ ਮੇਰੀ ਬਾਈਕ ਉੱਥੇ ਨਹੀਂ ਸੀਗੀ ਅਤੇ ਉਹ ਕੋਈ ਉਹਨੂੰ ਚੋਰੀ ਕਰਕੇ ਲੈ ਗਿਆ ਅਤੇ ਉਹਦੀ CCTV video ਵੀ ਬਣੀ ਆ ਬੰਦੇ ਦੀ। ਅਤੇ ਮੇਰੀ ਇਹ ਮੰਗ ਹੈਗੀ ਕਿ ਮੇਰੀ ਬਾਈਕ ਜਲਦ ਤੋਂ ਜਲਦ ਮੈਨੂੰ ਲੱਭ ਕੇ ਦਿੱਤੀ ਜਾਵੇ।
ਕਿਹੜੀ ਜਗ੍ਹਾ ਦੀ ਘਟਨਾ ਵਾ?
ਇਹ ਸਰ RS tower ਹਾਲ ਬਾਜ਼ਾਰ।
ਤੇ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ। ਕੰਪਲੇਂਟ ਕੀਤੀ ਹੋਈ ਹੈ ਅਤੇ ਉਹ ਕਹਿੰਦੇ ਆ ਕਿ ਆਪਾਂ ਦੇਖ ਵਰਤ ਕਰਕੇ ਅਤੇ ਲੱਭ ਦਾਂਗੇ।
ਹੁਣ ਕੀ ਮੰਗ ਕਰਦੇ ਹੋ? ਠੀਕ।